ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ, ਟੌਪ ਬਰੀਡ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਬਾਕੀ ਦੀ ਜਿਹੜੀ ਗੱਲਬਾਤ ਆਜੋ ਆਪਾਂ ਕਰਦੇ ਹਾਂ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ ਬਾਈ ਜੀ?
ਬਾਹਲੇ ਵਧੀਆ ਬਾਈ, ਤੁਸੀਂ ਦੱਸੋ?
ਵਧੀਆ ਬਾਈ ਵਧੀਆ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਬਾਈ ਜੀ ਨਾਂ ਗਗਨਦੀਪ ਆ, ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ ਆਪਣਾ।
ਨੇੜੇ ਬਾਈ ਜੀ ਆਪਣੇ ਕੁੱਸਾ ਵੀ ਪੈ ਜਾਂਦਾ, ਚਕਰ ਵੀ ਨੇੜੇ ਰਹਿੰਦਾ, ਲੋਪੋ ਵੀ ਨੇੜੇ ਰਹਿੰਦਾ।
ਠੀਕ ਹੈ।
ਮੇਨ ਰੋਡ ਤੋਂ ਮੰਨ ਕੇ ਚਲੋ ਵੀ ਮੋਗਾ ਬਰਨਾਲਾ ਹਾਈਵੇ ਤੋਂ ਬੌਡਿਆਂ ਤੋਂ ਮੀਨੀਆਂ ਨੂੰ ਆ ਜੀ।
ਕੰਟੈਕਟ ਨੰਬਰ ਬੋਲ ਦਿਓ। ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ।
88722 45699 ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਆਪਾਂ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਬਾਈ ਜੀ ਇਹ ਮੰਨ ਕੇ ਚਲੋ ਤੀਜੇ ਸੂਏ ਬੈੜ ਸੂਈ ਆ ਇਹ।
ਤੀਜਾ ਸੂਆ।
ਹਾਂਜੀ ਬਾਈ ਜੀ।
ਤੇ ਕਦੋਂ ਕੁ ਸੂਈ ਆ ਬਾਈ ਇਹ?
ਬਾਈ ਜੀ ਇਹ ਕੱਲ ਸੂਈ ਆ।
ਕੱਲ ਸੂਈ ਆ।
ਹਾਂਜੀ ਬਾਈ ਜੀ।
ਠੀਕ ਆ। ਤੇ ਬੱਚਾ ਕੀ ਦੇਗੀ ਬਾਈ?
ਬੱਚਾ ਬਾਈ ਜੀ ਮੇਲ ਕਾਫ।
ਬੱਚਾ ਆ ਗਿਆ ਮੇਲ ਕਾਫ ਬਾਈ ਮਗਰ ਦੇ ਕਰਮ ਵਾਲੀ ਦੇ। ਤੇ ਕਿੰਨਾ ਕੁ ਬੋਲਾ ਕੱਢਿਆ ਬਾਈ ਫਿਰ?
ਬਾਈ ਜੀ ਮੰਨ ਕੇ ਚੱਲੋ ਇਹਦੇ ਥੱਲੇ ਇਸ ਟਾਈਮ ਬੋਲਾ ਹੈਗਾ, ਕੱਲ ਵੀ ਸਾਫ਼ ਕਰਤੀ ਸੀਗੀ, 8 ਕਿਲੋ ਕੱਲ ਚੋਤਾ ਸੀਗਾ ਤੇ ਅੱਜ ਵੀ ਮੰਨ ਕੇ 8-9 ਕਿਲੋ ਬੋਲਾ ਵਿੱਚੋਂ ਕੱਢਤਾ ਸੀ, ਸਾਫ਼ ਕਰਤੀ ਬੈੜ।
ਠੀਕ ਹੈ। ਤੇ ਕਿੰਨਾ ਕੁ ਦੁੱਧ ਦਿੱਤਾ ਵਾ ਬਾਈ ਇਹਦਾ?
ਬਾਈ ਜੀ ਇਹਦਾ ਮਾਲਕਾਂ ਦੇ ਦੱਸਣ ਅਨੁਸਾਰ ਤਾਂ 30 ਤੋਂ ਬਾਹਰ ਹੀ ਦਿੱਤਾ ਵਾ ਦੁੱਧ, ਤੇ ਦੇ ਵੀ ਦਊ ਬੈੜ 30-32 ਕਿਲੋ ਦੁੱਧ ਮੌਜ ਨਾਲ ਖੁੱਲਾ ਦੇ ਦੂਗੀ।
ਠੀਕ ਹੈ ਬਾਈ।
ਹਾਂਜੀ ਬਾਈ।
ਤੇ ਊਂ ਠੰਡੀ ਹੈ ਬਾਈ?
ਹਾਂ ਵੀਰੇ ਸੀਲ ਸਾਊ ਆ।
ਠੀਕ ਹੈ ਬਾਈ, ਠੰਡੀ ਸੀਲ ਫੁੱਲ ਆ ਬਾਈ। ਥਣ ਇੱਕ ਨੰਬਰ ਆ ਗਏ, ਚਾਰ ਥਣ ਬਾਈ ਨਿਖੜਵੇਂ ਥਣ ਆ ਗਏ। ਆ ਫੂਟ ਬਾਈ ਚੱਲਦੀ ਤਾਂ ਨਹੀਂ ਇਹ?
ਨਹੀਂ ਨਹੀਂ ਬਾਈ ਚੱਲਦੀ ਨਹੀਂ,
ਠੀਕ ਆ, ਫੂਟ ਬਾਈ ਕਹਿੰਦਾ ਚੱਲਦੀ ਨਹੀਂ। ਬਾਕੀ ਦੁੱਧ ਵਾਲੀ ਨਾੜ ਨੂੜ ਬਾਈ ਚੈੱਕ ਕਰ ਸਕਦੇ ਹੋ।
ਕੋਈ ਭਾਲ ਨਹੀਂ ਹੈਗੀ ਬੈੜ ਤੇ ਬਾਈ।
ਸਹੀ ਗੱਲ ਆ, ਜਿੰਨਾ ਲੇਵਾ ਹੀ ਆ ਹਨਾ, ਜਿੰਨਾ ਹੈਗਾ।
ਹਾਂ ਬਾਈ ਲੈ ਬਾਈ।
ਸਹੀ ਗੱਲ ਆ, ਲੇਵੇ ਦੀ ਫਿਟਿੰਗ ਚੈੱਕ ਕਰ ਸਕਦੇ ਹੋ, ਬੜਾ ਸੋਹਣਾ ਕਰਮ ਵਾਲੇ ਨੂੰ ਹਵਾਨਾ ਲੱਗਿਆ ਵਾ। ਬਾਕੀ ਬਾਈ ਸੂਆ ਵਗੈਰਾ ਨਹੀਂ ਮੰਨਿਆ ਹਨਾ?
ਨਾ ਨਾ ਬਾਈ ਸੂਏ ਸੋਏ ਤੇ ਇਹਨੂੰ ਕੋਈ ਚੱਕਰ ਨਹੀਂ।
ਸਹੀ ਗੱਲ ਆ। ਪਲੀ ਵੀ ਵੈੜ ਆ ਬਾਈ ਪੂਰੀ, ਚੰਗੇ ਕੱਦ ਕਾਠ ਚ। ਤੇ ਬਾਕੀ ਜੇ ਹਵਾਨੇ ਦੀ ਗੱਲ ਕਰੀਏ, ਅਗਲਾ ਕਹਿ ਦਿੰਦਾ ਵੀ ਸੂਹ ਤੱਕ ਲੇਵਾ ਲਾਊਗੀ, ਅਸਲ ਵਿੱਚ ਮੈਨੂੰ ਲੱਗਦਾ ਬਾਈ ਲੱਗਿਆ ਵਾ ਹਨਾ।
ਹਾਂ ਲੱਗਿਆ ਵਾ ਬਾਈ, ਲੱਗਿਆ ਵਾ, ਕੋਈ ਸ਼ੱਕ ਨਹੀਂ।
ਸਹੀ ਗੱਲ ਆ। ਬਾਕੀ ਜੇ ਬਰੀਡ ਦੀ ਗੱਲ ਕਰੀਏ, ਜਾਤ ਦੀ ਗੱਲ ਕਰੀਏ, ਮੈਨੂੰ ਲੱਗਦਾ ਵੀ ਕਹਿਣ ਦੀ ਲੋੜ ਹੀ ਨਹੀਂ। ਕੁਆਲਿਟੀ ਦੇਖੋ ਤੁਸੀਂ ਵੈੜ ਦੀ, ਫੇਸ ਵਗੈਰਾ, ਕੰਨ ਛੋਟਾ ਬਾਈ, ਗੁਲਾਬੀ ਇਹਦੀ ਬੂਥ ਆ ਗਈ। ਤੇ ਖੋਲਿਓ ਬਾਈ, ਤੋਰਿਓ।
ਹਾਂ ਤੋਂ
ਹਵਾਨਾ ਜੇ ਗੱਲ ਕਰੀਏ ਬਾਈ, ਦੋਵਾਂ ਪਾਸਿਆਂ ਨੂੰ ਟਾਇਟ ਹਵਾਨਾ, ਬਹੁਤ ਸੋਹਣਾ ਬਾਈ। ਮੈਂ ਕਹਿਣਾ ਬਾਈ ਗਿੱਠਾਂ ਤੋਂ ਬਾਹਰ ਜੇ ਆਪਾਂ ਕਹਿ ਦਈਏ ਧੁੰਨੀ ਕੋਲੋਂ ਲੇਵਾ ਅਸਲ ਵਿੱਚ ਇਹਦਾ ਸਟਾਰਟ ਹੁੰਦਾ ਕਰਮ ਵਾਲੀ ਦਾ। ਤੇ ਤੋਰਾ ਤਾਰਾ ਆਪਾਂ ਤੁਹਾਨੂੰ ਚੈੱਕ ਕਰਾਨੇ। ਬੱਚਾ ਇਹਦੇ ਮਗਰ ਆ ਗਿਆ ਬਾਈ, ਬੱਸਾ ਇੱਧਰ ਨੂੰ ਹੀ ਤੋਰ ਦੇ ਬਾਈ, ਬਾਹਰ ਨੂੰ।
ਇੱਧਰ ਦੋ ਹਾਂ ਬਾਹਰ ਕੱਢ ਦੇ।
ਹਾਂ ਬਾਹਰ ਲੈ ਜਾਓ।
ਚਲੋ
ਤੇ ਬਾਈ ਇਹਦਾ ਮੁੱਲ ਕੀ ਰਹੂਗਾ ਫਿਰ?
ਬਾਈ ਜੀ ਮੁੱਲ 1,10,000।
1,10,000 ਰੁਪਇਆ।
ਹਾਂਜੀ ਬਾਈ ਜੀ।
ਠੀਕ ਆ। ਬਾਹਲਾ ਬਾਈ ਨੇ ਬਾਈ ਮੁੱਲ ਨਹੀਂ ਰੱਖਿਆ, ਮੁੱਲ ਬਾਈ ਨੇ ਬਾਈ ਖਿੱਚ ਕੇ ਰੱਖਿਆ ਗਾ। 1,10,000 ਰੁਪਏ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ। ਬਾਕੀ ਤੁਸੀਂ ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਹੋ, ਮੱਲਾਂ ਵਾਲਾ ਤੋਰਾ ਤੁਰਦੀ ਆ ਕਰਮ ਵਾਲੀ, ਬਹੁਤ ਸੋਹਣਾ ਹਵਾਨਾ ਲੱਗਿਆ ਵਾ ਹੈਗਾ। ਤੇ ਚੋਣ ਚਵਾ ਕਿਵੇਂ ਦਾ ਬਾਈ?
ਬਾਈ ਇੱਕ ਨੰਬਰ ਆ ਚੋਣ ਚ ਬਾਤ ਜਦੋਂ ਥੱਲੇ ਹਾਂ, ਜਦੋਂ ਬੰਦਾ ਥੱਲੇ ਬਹਿ ਗਿਆ ਮਨ ਖੁਸ਼ ਕਰਦੀ ਆ।
ਧਾਰਾਂ ਮਾਰੋਗੇ? ਠੀਕ ਹੈ ਬਾਈ। ਬਾਕੀ ਨਾ ਜੇ ਗੱਲ ਕਰੀਏ ਬਾਈ ਇਹਦੇ ਤੋਰੇ ਦੀ, ਇਹਦੇ ਸਟਰਕਚਰ ਦੀ, ਬਾਡੀ weight ਦੀ, ਮੈਨੂੰ ਲੱਗਦਾ ਵੀ ਬਾਈ ਕਹਿਣ ਦੀ ਕਾਸੇ ਦੀ ਲੋੜ ਹੀ ਨਹੀਂ, ਕਿਉਂਕਿ ਇੰਨਾ ਸੋਹਣਾ ਇਹਨੂੰ ਕਰਮ ਵਾਲੀ ਨੂੰ ਹਵਾਨਾ ਲੱਗਿਆ ਵਗਾ। ਥਣ ਭਾਵੇਂ ਹੱਥੀਂ ਚੋਲਿਓ ਭਾਵੇਂ ਚੋਲਿਓ ਮਸ਼ੀਨ ਤੇ, ਕਿ ਨਹੀਂ ਬਾਈ?
ਹਾਂਜੀ ਬਾਈ ਜੀ, ਜਿਵੇਂ ਮਰਜ਼ੀ ਬੰਦਾ ਕੋਈ ਚੋਈ ਚੱਲੇ, ਕੋਈ ਚੱਕਰ ਨਹੀਂ।
ਸਹੀ ਗੱਲ ਆ, ਕੋਈ ਚੱਕਰ ਹੀ ਨਹੀਂ। ਬਾਕੀ ਥਣ ਬਹੁਤ ਚੰਗਾ ਲੱਗਿਆ ਵਾ ਹਨਾ।
ਹਾਂ, ਚਵਾਈ ਚਬੋਈ ਨੂੰ ਥਣ ਬਹੁਤ ਚੰਗਾ, ਹੱਥੀਂ ਵਾਲਾ ਵੀ ਹੈ ਵੀਰੇ, ਮਸ਼ੀਨ ਵਾਲਾ ਵੀ ਹੈ, ਦੋਨੇ।
ਸਹੀ ਗੱਲ ਆ, ਜਿਵੇਂ ਮਰਜ਼ੀ ਚੋਈ ਚੱਲਿਓ, ਕੋਈ ਚੱਕਰ ਹੀ ਨਹੀਂ ਬਾਈ, ਬੰਦ ਕੋਈ ਗੱਲ ਨਹੀਂ।
ਨਾ ਪੁੱਤ।
ਤੇ ਮੁੱਲ ਵੀ ਬਾਈ ਨੇ ਬਾਈ ਇਹਦਾ ਰੱਖਿਆ 1,10,000 ਰੁਪਇਆ ਨਾ ਬਾਈ?
ਹਾਂਜੀ ਬਾਈ ਜੀ।
ਹੋ ਜੂ ਮਾਣ ਤਾਣ?
ਹਾਂਜੀ ਬਾਈ ਜੀ, ਮਾਣ ਤਾਣ ਕਰ ਦੇ।
ਠੀਕ ਆ, ਮਾਣ ਤਾਣ ਬਾਈ ਕਹਿੰਦੇ ਬਾਈ ਆਪਾਂ ਕਰ ਦਿਆਂਗੇ। ਤੇ ਧਾਰਾਂ ਬਾਈ ਕਹਿੰਦੇ ਆਪਾਂ ਮਾਰ ਕੇ ਦਿਖਾ ਦਿੰਦੇ ਆ ਤੁਹਾਨੂੰ। ਲੈ ਬਾਈ ਚੋਣ ਚਵਾ ਤੁਹਾਨੂੰ ਕਰਵਾ ਦਿੰਦੇ ਆਪਾਂ ਚੈੱਕ। ਠੰਡੀ ਠੰਡੀ ਬਹੁਤ ਆ ਬਾਈ ਇਹਨਾਂ।
ਹਾਂ ਬਾਈ, ਮਾਰ ਦੇ ਧਾਰਾਂ ਬਾਈ।
ਮਾਰ ਦੋ ਬਾਈ, ਕੋਈ ਗੱਲ ਨੀ। ਮਤਲਬ ਚੋਣ ਚਵਾਈ ਬਹੁਤ ਚੰਗਾ ਬਾਈ ਹੈ ਨਾ।
ਬਾਹਲਾ ਚੰਗਾ ਬਾਈ ਚੋਣ ਚ।
ਸਹੀ ਗੱਲ ਆ। ਲੈ ਚੋਣ ਚਵਾ ਦੇਖੋ ਬਾਈ, ਇੱਕ ਨੰਬਰ ਬਹੁਤ ਸੋਹਣੀ ਚਵਾਈ ਲੱਗੀ ਹੋਈ ਆ ਕਰਮ ਵਾਲੀ ਨੂੰ। ਲੈ ਕਿਆ ਬਾਤ ਹੈ।
ਬਾਈ ਜੀ ਕਰਦਾ ਮੱਲੋ ਮੱਲੀ। ਥਣ ਦੇਖ ਕਿਵੇਂ ਬੈੜ।
ਸਹੀ ਗੱਲ ਆ। ਲੈ ਮੈਂ ਕਹਿਣਾ ਬੜਾ ਚੰਗਾ ਪਸਮਾ ਹਨਾ।
ਪੂਰਾ ਚੰਗਾ ਬਾਈ।
ਸਹੀ ਗੱਲ ਆ। ਲੈ ਕਿਆ ਬਾਤ ਆ ਬਾਈ, ਪਸਮਾ ਪਸਮੂ ਨਾ ਪੂਰਾ ਚੰਗਾ, ਨਾੜਾਂ ਨੂੜਾਂ ਉਹਦੀ ਖੜੀਆਂ ਕਰ ਲਈਆਂ ਕਰਮ ਵਾਲੀ ਨੇ। ਤੇ ਜੇ ਕਿਸੇ ਵੀ ਵੀਰ ਨੂੰ ਨਾ ਬਾਈ ਬੈੜ ਪਸੰਦ ਆਵੇ ਤਾਂ ਬਾਈ ਨਾਲ ਬਾਈ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ।